ਗਉੜੀ ਮਹੱਲਾ ਪੰਜਵਾਂ। ਅਗਮ ਰੂਪ ਕਾ ਮਨ ਮਹਿ ਥਾਨਾ, ਗੁਰ ਪ੍ਰਸਾਦ ਕਿਨੈ ਬਿਰਲੇ ਜਾਨਾ। ਅਗਮ ਰੂਪ ਕਾ ਮਨ ਮਹਿ ਥਾਨਾ, ਗੁਰ ਪ੍ਰਸਾਦ ਕਿਨੈ ਬਿਰਲੇ ਜਾਨਾ। ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸੇ ਪ੍ਰਾਪਤ ਤਿਸ ਲੈ ਭੁੰਚਾ। ਰਹਾਉ। ਅਨਹਦ ਬਾਣੀ ਥਾਨ ਨਿਰਾਲਾ, ਤਾਂ ਕੀ ਧੁਨ ਮੋਹਿ ਗੋਪਾਲਾ, ਤਾਂ ਕੀ ਧੁਨ ਮੋਹਿ ਗੋਪਾਲਾ। ਤਹ ਸਹਿਜ ਅਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 186 ਤੇ ਹੀ ਸੁਭਾਇਮਾਨ ਸ਼ਬਦ ਪੜ੍ਹਿਆ ਹੈ, ਜੋ ਗੁਰੂ ਦੀ ਕਿਰਪਾ ਸਦਕਾ ਆਪਾਂ ਵਿਚਾਰ, ਸ਼ਬਦ ਦੀ ਵਿਚਾਰ ਲੈਣ ਦੀ ਕੋਸ਼ਿਸ਼ ਕਰਦੇ ਹਾਂ ਗੁਰੂ ਤੋਂ। ਸਤਿਗੁਰੂ ਸਮਝਾਉਣਾ ਕਰਦੇ ਨੇ, ਅਗਮ ਰੂਪ ਜਾ ਕਾ ਮਨ ਮਹਿ ਥਾਨਾ। ਜਿਸ ਮਨ ਵਿੱਚ ਸਿਫਤ ਸਲਾਹ ਦੇ ਚਸ਼ਮੇ ਜਾਰੀ ਹੋ ਜਾਂਦੇ ਹਨ, ਉਸ ਮਨ ਵਿੱਚ ਅਪਹੁੰਚ ਸਰੂਪ ਵਾਲੇ ਪ੍ਰਮਾਤਮਾ ਦਾ ਨਿਵਾਸ ਹੋ ਜਾਂਦਾ। ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਹੋ ਜਾਂਦਾ ਮਨ ਦੇ ਵਿੱਚ। ਜਿਹੜੇ ਮਨ ਦੇ ਵਿੱਚ ਸਿਫਤ ਸਲਾਹ ਚੱਲਦੀ ਹੈ ਅਕਾਲ ਪੁਰਖ ਵਾਹਿਗੁਰੂ ਦੀ, ਵਸੇਗਾ ਹੀ, ਜੈਸੀ ਸੰਗਤ ਵੈਸੀ ਰੰਗਤ। ਅੱਗੇ ਮਹਾਰਾਜ ਕਹਿੰਦੇ ਨੇ, ਗੁਰ ਪ੍ਰਸਾਦ ਕਿਨੈ ਬਿਰਲੇ ਜਨ। ਪਰ ਕਿਸੇ ਬਿਰਲੇ ਮਨੁੱਖ ਨੇ ਗੁਰੂ ਦੀ ਕਿਰਪਾ ਨਾਲ ਇਹ ਭੇਦ ਸਮਝਿਆ ਹੈ। ਕਿਸੇ ਬਿਰਲੇ ਨੇ।
ਹਰੇਕ ਦੇ ਵੱਸ ਦੀ ਗੱਲ ਨਹੀਂ ਹੈ ਇਹ, ਕਿਉਂਕਿ ਆਪਾਂ ਸਾਰੇ, ਮੈਂ ਵੀ ਨਾਲ ਹੀ ਹਾਂ ਤੁਹਾਡੇ, ਆਪਾਂ ਸਾਰੇ ਸਿਰਫ ਮੱਥਾ ਟੇਕਣ ਤੱਕ ਸੀਮਤ ਹਾਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੱਥਾ ਟੇਕ ਆਂਦਾ। ਹਾਂ ਭੈਣੇ, ਮੈਂ ਤਾਂ ਗੁਰਦੁਆਰੇ ਜਾਇਆ ਜੀ। ਹਾਂ ਵੀਰੇ, ਮੈਂ ਤਾਂ ਗੁਰਦੁਆਰੇ ਜਾਇਆ। ਕਿੰਨੇ ਵਜੇ ਉੱਠਦੇ ਆ ਜੀ? ਮੈਂ 4 ਕੁ ਵਜੇ ਉੱਠ ਖੜ੍ਹਦਾ ਜੀ। ਬਸ ਉਸ ਤੋਂ ਬਾਅਦ ਇਸ਼ਨਾਨ ਪਾਨ ਕਰਕੇ ਜਲ ਪਾਣੀ ਛਕ ਕੇ ਗੁਰਦੁਆਰੇ। ਅਸੀਂ ਇੱਥੋਂ ਕੁ ਤੱਕ ਹੀ ਸੀਮਤ ਹਾਂ। ਤੇ ਮਹਾਰਾਜ ਇੱਥੇ ਕਹਿੰਦੇ ਨੇ, ਕਿਸੇ ਬਿਰਲੇ ਨੇ, ਕਿਸੇ ਬਿਰਲੇ ਮਨੁੱਖ ਨੇ ਗੁਰੂ ਦੀ ਕਿਰਪਾ ਸਦਕਾ, ਐਂ ਨਹੀਂ ਵੀ ਆਪਣੇ ਆਪ, ਗੁਰੂ ਦੀ ਕਿਰਪਾ ਸਦਕਾ ਭੇਦ ਜਾਣਿਆ, ਸਮਝ ਆ ਗਈ। ਜਿਵੇਂ ਆਪਾਂ ਜੇ ਬਾਹਰੀ ਧਾਰਨਾ ਲਈਏ ਤਾਂ ਆਪਾਂ ਕਹਿੰਦੇ ਮੈਂ ਜਾਣਦਾ, ਤੁਹਾਡਾ ਸਾਰੇ ਕਬੀਲੇ ਨੂੰ ਜਾਣਦਾ। ਆਮ ਜੇ ਕਹਿੰਦੇ ਹੁੰਦੇ ਨਾ ਲੋਕ, ਜਿਹਦਾ ਵਰਤ ਵਰਤਾ ਹੋਵੇ ਪਰਿਵਾਰ ਵਿੱਚ, ਪਰ ਇੱਥੇ ਕਿਸੇ ਬਿਰਲੇ ਨੇ ਹੀ ਗੁਰੂ ਘਰ ਨਾਲ, ਗੁਰੂ ਸਿਧਾਂਤ ਨਾਲ, ਗੁਰੂ ਗਿਆਨ ਨਾਲ ਵਰਤ ਵਰਤਾ ਕੀਤਾ ਤੇ ਭੇਦ ਪਾਇਆ। ਅੱਗੇ ਮਹਾਰਾਜ ਕਹਿੰਦੇ ਨੇ, ਸਹਿਜ ਕਥਾ ਕੇ ਅੰਮ੍ਰਿਤ ਕੁੰਟਾ। ਆਤਮਿਕ ਅਡੋਲਤਾ ਤੇ ਸਿਫਤ ਸਲਾਹ ਦੇ ਅੰਮ੍ਰਿਤ ਦੇ ਚਸ਼ਮਿਆਂ ਦਾ ਆਨੰਦ ਮਾਣਨਾ, ਜਾਂ ਐਂ ਕਹਿ ਲਓ ਵੀ ਸਹਿਜ ਸਿਫਤ ਸਲਾਹ ਦਾ ਚਸ਼ਮਾ ਹਿਰਦੇ ਘਰ ਵਿੱਚ ਚੱਲ ਪਿਆ ਉਸ ਮਨੁੱਖ ਦੇ। ਬੀਬੀ ਆ ਚਾਹੇ ਭਾਈ ਆ ਜੀ, ਮਨੁੱਖ ਲਫ਼ਜ਼ ਸਾਂਝਾ, ਕੋਈ ਵੀ ਭੈਣ ਭਾਈ ਇਹ ਪਦਵੀ ਪ੍ਰਾਪਤ ਕਰ ਸਕਦਾ ਪ੍ਰਭੂ ਪਰਮਾਤਮਾ ਦਾ ਨਾਮ ਜਪ ਕੇ, ਗੁਰੂ ਦੇ ਸਿਧਾਂਤ ਤੇ ਚੱਲ ਕੇ। ਜਿਸੇ ਪ੍ਰਾਪਤ ਤਿਸ ਲੈ ਭੁੰਚਾ। ਗੁਰੂ ਦੀ ਕਿਰਪਾ ਨਾਲ ਉਹ ਮਨੁੱਖ ਮਾਣਦਾ ਹੈ ਜਿਸ ਮਨੁੱਖ ਦੇ ਭਾਗਾਂ ਵਿੱਚ ਪ੍ਰਾਪਤੀ ਦਾ ਲੇਖ ਲਿਖਿਆ ਹੁੰਦਾ। ਹੁਣ ਜੇ ਆਪਾਂ ਕਹਿ ਦਈਏ ਵੀ ਸਾਡੇ ਤਾਂ ਭਾਈ ਭਾਗਾਂ ਵਿੱਚ ਲੇਖ ਹੀ ਨਹੀਂ ਲਿਖਿਆ, ਸਾਡੇ ਕਰਮ ਐਡੇ ਵੱਡੇ ਕਿੱਥੇ, ਗੁਰੂ ਸਾਹਿਬ ਦੱਸਣਗੇ। ਮੈਂ ਹਿੰਟ ਦੇ ਦਿੰਦਾ ਥੋੜ੍ਹਾ ਜਿਹਾ ਗੁਰੂ ਦੀ ਕਿਰਪਾ ਸਦਕਾ ਵੀ ਜਦੋਂ ਆਪਾਂ ਗੁਰੂ ਦੀ ਕਿਰਪਾ ਸਦਕਾ ਗੁਰੂ ਦੇ ਗਿਆਨ ਨਾਲ ਜੁੜੇ ਰਹੇ, ਨਾਮ ਬਾਣੀ ਨਾਲ ਜੁੜੇ ਰਹੇ, ਇਹ ਤੇਰੇ ਮੱਥੇ ਦੇ ਭਾਗ ਚੰਗੇ ਬਣ ਜਾਣਗੇ, ਚੰਗਾ ਲੇਖ ਲਿਖਿਆ ਜਾਏਗਾ ਤੇਰੇ ਭਾਗਾਂ ਵਿੱਚ। ਰਹਾਉ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਅਨਹਦ ਬਾਣੀ ਥਾਨ ਨਿਰਾਲਾ।
ਜਿੱਥੇ ਸਿਫਤ ਸਲਾਹ ਦੇ ਆਤਮਿਕ ਅਡੋਲਤਾ ਦੇ ਚਸ਼ਮੇ ਚੱਲ ਪੈਂਦੇ ਹਨ, ਉਹ ਹਿਰਦਾ ਥਾਂ, ਹਿਰਦਾ ਘਰ ਕਹਿ ਲਓ, ਹਿਰਦਾ ਥਾਂ ਕਹਿ ਲਓ, ਇੱਕ ਰਸ ਸਿਫਤ ਸਲਾਹ ਦੀ ਬਾਣੀ ਦੀ ਬਰਕਤ ਨਾਲ ਅਨੋਖਾ ਸੁੰਦਰ ਹੋ ਜਾਂਦਾ ਹੈ। ਇੱਕ ਅਨੋਖੀ ਜਿਹੀ ਸੋਚ, ਅਨੋਖਾ ਉਹਦਾ ਵਰਤ ਵਿਹਾਰ, ਸੰਸਾਰ ਦੇ ਵਿੱਚ ਜੀਵਨ ਬਸਰ ਕਰਨਾ ਗੁਰਮੁਖ ਪਿਆਰੇ ਦਾ ਦੂਜੇ ਲੋਕਾਂ ਨਾਲੋਂ ਵੱਖਰਾ ਹੋ ਜਾਂਦਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਤਾਂ ਕੀ ਧੁਨ ਮੋਹੇ ਗੋਪਾਲਾ। ਉਸ ਦੀ ਜੁੜੀ ਸੁਰਤ ਉੱਤੇ ਪ੍ਰਮਾਤਮਾ ਵੀ ਮੋਹਿਆ ਜਾਂਦਾ ਹੈ। ਜਿਹੜਾ ਕੋਈ ਭੈਣ ਭਰਾ ਸੁਰਤ ਨੂੰ ਜੋੜਦਾ ਨਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਫਿਰ ਉਹ ਵੀ ਖੁਸ਼ ਹੁੰਦਾ, ਮੋਹਿਆ ਜਾਂਦਾ, ਫਿਰ ਉਹ ਵੀ ਖੁਸ਼ ਹੁੰਦਾ, ਅਕਾਲ ਪੁਰਖ ਵਾਹਿਗੁਰੂ ਵੀ ਪ੍ਰਭਾਵਿਤ ਹੋ ਜਾਂਦਾ, ਅਕਾਲ ਪੁਰਖ ਵਾਹਿਗੁਰੂ ਪ੍ਰਭਾਵਿਤ ਹੋ ਜਾਂਦਾ ਉਸ ਮਨੁੱਖ ਉੱਤੇ ਜਿਹੜਾ ਸਿਫਤ ਸਲਾਹ ਕਰਦਾ। ਜਿਵੇਂ ਕਿ ਬੱਚਾ ਚੰਗੇ ਕੰਮ ਕਰਦਾ, ਲਾਇਕ ਆ, ਗੁਰਮਤਿ ਵਾਲਾ ਹੈ, ਮਾਂ ਪਿਓ ਬੜਾ ਖੁਸ਼ ਹੁੰਦਾ ਉਹਦੇ 'ਤੇ। ਇਸੇ ਤਰ੍ਹਾਂ ਹੀ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਬੱਚੇ ਹਾਂ। ਜਦੋਂ ਆਪਾਂ ਉਹਦੀ ਸਿਫਤ ਸਲਾਹ ਦੇ ਨਾਲ ਜੁੜਦੇ ਹਾਂ ਤਾਂ ਉਹ ਵੀ ਸਾਡੇ 'ਤੇ ਖੁਸ਼ ਹੁੰਦਾ। ਮਨ, ਜਿਵੇਂ ਆਪਾਂ ਕਹਿੰਦੇ ਨੇ, ਇਸ ਬੱਚੇ ਨੇ ਮੇਰਾ ਮਨ ਮੋਹ ਲਿਆ, ਉਸ ਪ੍ਰਭੂ ਪਰਮਾਤਮਾ ਦਾ ਵੀ ਮਨ ਮੋਹਿਆ ਜਾਂਦਾ ਫਿਰ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਤਹ ਸਹਿਜ ਅਘਾਰੇ ਅਨੇਕ ਅਨੰਤ। ਜਿੱਥੇ ਸਿਫਤ ਸਲਾਹ ਦੇ ਚਸ਼ਮੇ ਜਾਰੀ ਹੁੰਦੇ ਹਨ, ਉੱਥੇ ਆਤਮਿਕ ਅਡੋਲਤਾ ਦੇ ਅਨੇਕਾਂ ਤੇ ਬੇਅੰਤ ਅਖਾੜੇ ਰਚੇ ਰਹਿੰਦੇ ਨੇ। ਕਿਵੇਂ? ਹੁਣ ਜੇ ਕੋਈ ਅਖਾੜਾ ਲੱਗਿਆ, ਕੋਈ ਵੀ ਆ, ਕਿਸੇ ਵੀ ਕਿਸਮ ਦਾ, ਜਿਹੜੇ ਤਾਂ ਮਤਲਬ ਆ ਗਾਉਣ ਪਾਉਣ ਵਾਲੇ ਅਖਾੜੇ ਸੁਣਦੇ ਨੇ, ਗਾਉਣ ਵਜਾਉਣ ਵਾਲੇ, ਉਹ ਉੱਥੇ ਬੜਾ ਖੁਸ਼ ਹੁੰਦੇ ਨੇ। ਕਿ ਦੇਖਦੇ ਹੀ ਆ ਹੁਣ ਆਪਾਂ, ਵਿਆਹਾਂ ਸ਼ਾਦੀਆਂ 'ਚ ਚੱਲਦੇ ਨੇ, ਅਖਾੜੇ ਲੱਗਦੇ ਨੇ, ਡੀਜੇ ਚੱਲਦੇ ਨੇ। ਜਿਨ੍ਹਾਂ ਦੀ ਉਹ ਬਿਰਤੀ ਆ, ਉੱਥੇ ਉਹ ਬੜੇ ਖੁਸ਼ ਹੁੰਦੇ ਨੇ। ਜਿਹੜਾ ਮਨੁੱਖ ਪ੍ਰਭੂ ਪਰਮਾਤਮਾ ਦੀ ਬਾਣੀ, ਕੀਰਤਨ, ਕਥਾ ਵਿਚਾਰ ਸੁਣਨ ਦਾ ਸ਼ੌਂਕੀ ਆ ਜਾਂ ਸੁਭਾਅ ਦਾ ਬਣਿਆ ਹੋਇਆ, ਉਹਦੇ ਹਿਰਦੇ ਘਰ ਵਿੱਚ ਇਹ ਇੱਕ ਅੰਮ੍ਰਿਤਮਈ ਬਾਣੀ ਦਾ ਅਖਾੜਾ ਬਣਿਆ ਰਹਿੰਦਾ, ਆਨੰਦਮਈ ਬਾਣੀ ਦਾ ਅਖਾੜਾ ਬਣਿਆ ਰਹਿੰਦਾ ਹਿਰਦੇ ਘਰ 'ਚ।
ਜਿੱਥੇ ਸਿਫਤ ਸਲਾਹ ਦੇ ਚਸ਼ਮੇ ਜਾਰੀ ਹੁੰਦੇ ਆ ਜੀ। ਇਹ ਚਸ਼ਮਾ ਹੀ ਆ ਕਿ ਹੁਣ ਆਪਾਂ ਗੁਰੂ ਦੀ ਹਜ਼ੂਰੀ ਬੈਠੇ ਆ ਤੇ ਇੱਕ ਚਸ਼ਮਾ ਜਾਰੀ ਹੋ ਗਿਆ। ਜੇ ਆਪਣਾ ਮੇਰਾ ਪੜ੍ਹਨ ਵਿੱਚ ਧਿਆਨ ਆ ਤੇ ਆਪਣਾ ਸਾਰਿਆਂ ਦਾ ਜਿੰਨੇ ਕੁ ਬੈਠੇ ਆ ਸੁਣਨ ਵਿੱਚ ਧਿਆਨ ਆ, ਇੱਕ ਚਸ਼ਮਾ ਜਾਰੀ ਹੋ ਗਿਆ ਨਾ, ਇਹਦਾ ਆਨੰਦ ਲੈਣਾ। ਤੇ ਉੱਥੇ ਆਤਮਿਕ ਅਡੋਲਤਾ ਨਹੀਂ ਹੁੰਦੀ, ਫਿਰ ਉਹ ਜੀਵਨ ਉਹਦਾ ਡੋਲਦਾ ਨਹੀਂ ਰਹਿੰਦਾ, ਇੱਕ ਥਿਰ ਟਿਕ ਜਾਂਦਾ। ਜਿਹੜੀ ਗੁਰਬਾਣੀ ਵੀ ਕਹਿੰਦੀ ਆ, ਸਤਿਗੁਰ ਤੁਮਰੇ ਕਾਜ ਸਵਾਰੇ, ਥਿਰ ਘਰ ਬੈਸੋ ਹਰ ਜਨ ਪਿਆਰੇ। ਵੀ ਹਰੀ ਪ੍ਰਭੂ ਪਰਮਾਤਮਾ ਦੇ ਸੇਵਕ ਸਿੱਖੋ, ਇੱਕ ਟਿਕਾਣੇ ਤੇ ਟਿਕ ਜੋ, ਆਪਣੇ ਮਨ ਨੂੰ ਟਿਕਾ ਲਓ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਬਰਦੇ ਨੇ ਫਿਰ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਪਾਰ ਬ੍ਰਹਮ ਕੇ ਸੰਗੀ ਸੰਤਾਂ। ਸੰਤਾਂ ਦਾ ਮਤਲਬ ਸਤ ਸੰਗੀ ਤੇ ਇੱਕ ਗੁਰੂ ਸੰਤ। ਜ਼ਿਆਦਾ ਤਾਂ ਗੁਰਬਾਣੀ ਦੇ ਵਿੱਚ ਇਹ ਦੋ ਗੱਲਾਂ ਹੀ ਆ। ਆਵੋ ਸੰਤ ਪਿਆਰਿਓ, ਅਕਥ ਕੀ ਕਰੇ ਕਹਾਣੀ, ਕਰੇ ਕਹਾਣੀ ਅਕਥ ਕੇਰੀ। ਇਸ ਤਰ੍ਹਾਂ ਪੰਕਤੀ ਆਉਂਦੀ ਹੈ ਬਈ ਸਤ ਸੰਗੀ ਜਨਾਂ ਨੂੰ ਗੁਰੂ ਸਾਹਿਬ ਨੇ ਸੰਤੋ ਕਿਹਾ। ਇੱਕ ਆਪਣੇ ਗੁਰੂ ਸੰਤ ਤਾਂ ਹੈ ਹੀ ਨੇ। ਪਾਰ ਬ੍ਰਹਮ ਕੇ ਸੰਗੀ ਸੰਤਾਂ। ਮਹਾਰਾਜ ਕਹਿੰਦੇ ਨੇ, ਉਸ ਆਤਮਿਕ ਅਵਸਥਾ ਵਿੱਚ ਟਿਕੇ ਹੋਏ ਸੰਤ ਜਨ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜ ਕੇ ਆਪਣੀ ਸੁਰਤ ਨੂੰ ਜੋੜੀ ਰੱਖਦੇ ਹਨ, ਜਿਹਨੂੰ ਆਪਾਂ ਰਚ ਮਿਚ ਕਹਿੰਦੇ ਆ, ਇਕਜੁੱਟ। ਗੁਰੂ ਦੀ ਗੱਲ ਚੰਗੀ ਲੱਗਦੀ ਹੈ, ਬਾਣੀ ਚੰਗੀ ਲੱਗਦੀ ਤਾਂ ਸਾਡਾ ਮਨ ਟਿਕ ਜਾਂਦਾ ਗੁਰੂ ਦੀ ਗੱਲ ਸੁਣਨ ਵਿੱਚ, ਫਿਰ ਇੱਧਰ ਉੱਧਰ ਨਹੀਂ ਡੋਲਦਾ। ਜਦੋਂ ਆਪਣਾ ਸੁਣਨ ਵਿੱਚ ਧਿਆਨ ਨਹੀਂ, ਫਿਰ ਸਰੀਰ ਕਰਕੇ ਤਾਂ ਭਾਵੇਂ ਆਪਾਂ ਬੈਠੇ ਹਾਂ, ਪਰ ਸੁਰਤ ਕਿਤੇ ਹੋਰ ਚਲੀ ਜਾਂਦੀ ਹੈ। ਧਿਆਨ, ਗੁਰਬਾਣੀ ਧਿਆਨ ਹੀ ਮੰਗਦੀ ਹੈ। ਮਹਾਰਾਜ ਕਹਿਣਾ ਕਰਦੇ ਨੇ, ਹਰਖ ਅਨੰਤ ਸੋਗ ਨਹੀਂ ਬੀਆ। ਉਹਨਾਂ ਗੁਰਮੁਖ ਪਿਆਰਿਆਂ ਨੂੰ ਨਾ ਤਾਂ ਹਰਖ ਹੁੰਦਾ, ਨਾ ਕਿਸੇ ਕਿਸਮ ਦਾ ਸੋਗ ਹੁੰਦਾ। ਦੱਸਦੇ ਨੇ ਮਹਾਰਾਜ, ਜਦੋਂ ਉਸ ਅਵਸਥਾ ਵਿੱਚ ਬੇਅੰਤ ਖੁਸ਼ੀ ਖੁਸ਼ੀ ਬਣੀ ਰਹਿੰਦੀ ਆ, ਜਦੋਂ ਇਹ ਅਵਸਥਾ ਆ ਜਾਂਦੀ ਹੈ, ਗੁਰੂ ਦੀ ਗੱਲ ਸੁਣਨ ਦੇ ਵਿੱਚ ਧਿਆਨ ਰਹਿੰਦਾ, ਫਿਰ ਮਹਾਰਾਜ ਕਹਿੰਦੇ ਉਸ ਅਵਸਥਾ ਵਿੱਚ ਬੇਅੰਤ, ਅੰਤ ਨਹੀਂ ਪਾਇਆ ਜਾ ਸਕਦਾ ਉਸ ਖੁਸ਼ੀ ਦਾ, ਜਿਹੜੀ ਹਿਰਦੇ ਘਰ ਵਿੱਚ ਬਣੀ ਰਹਿੰਦੀ ਹੈ।
ਕਿਸੇ ਤਰ੍ਹਾਂ ਦਾ ਕੋਈ ਹੋਰ ਚਿੰਤਾ ਫਿਕਰ ਨਹੀਂ ਪਾਉਂਦਾ ਇਨਸਾਨ ਨੂੰ। ਹੋਰ ਕਿਸੇ ਵੀ ਕਿਸਮਾਂ ਦੀ ਚਿੰਤਾ ਫਿਕਰ ਝੋਰਾ ਨੇੜੇ ਨਹੀਂ ਆ ਸਕਦਾ ਇਨਸਾਨ ਦੇ। ਫਿਰ ਅੱਗੇ ਮਹਾਰਾਜ ਦੱਸਦੇ ਨੇ, ਸੋ ਘਰ ਗੁਰ ਨਾਨਕ ਕੋ ਦੀਆ। ਹੇ ਭਾਈ, ਗੁਰੂ ਨੇ ਉਹ ਆਤਮਿਕ ਟਿਕਾਣਾ ਮੈਨੂੰ ਬਖਸ਼ ਦਿੱਤਾ। ਬਖਸ਼ਿਆ ਕਦੋਂ? ਜਦੋਂ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਿਆ ਇਨਸਾਨ, ਉਹਦੀ ਬੰਦਗੀ ਵਿੱਚ ਜੁੜ ਗਿਆ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗੌੜੀ ਮਹੱਲਾ ਪੰਜਵਾਂ ਦਾ ਹੀ ਸ਼ਬਦ ਹੈ ਵੀ ਜੀ। ਸਤਿਗੁਰੂ ਕਹਿੰਦੇ, ਕਵਨ ਰੂਪ ਤੇਰਾ ਆਰਾਧੂੰ। ਹੇ ਸੱਚੇ ਪਾਤਸ਼ਾਹ, ਹੇ ਪ੍ਰਭੂ ਜਗਤ ਦੇ ਮਾਲਕ, ਸਾਰੇ ਜੀਵ ਤੇਰਾ ਹੀ ਰੂਪ ਹਨ ਤੇ ਤੇਰਾ ਕੋਈ ਵੀ ਖਾਸ ਰੂਪ ਆਪ ਦਾ ਕੋਈ ਨਹੀਂ ਹੈ। ਸਾਰੇ ਰੂਪ ਤੇਰੇ ਨੇ, ਆਪ ਤੂੰ ਨਿਰੰਕਾਰ ਹੈ, ਤੇਰਾ ਕੋਈ ਆਕਾਰ ਨਹੀਂ ਹੈ। ਮੈਂ ਨਹੀਂ ਜਾਣਦਾ ਕਿ ਤੇਰਾ ਉਹ ਕਿਹੜਾ ਰੂਪ ਹੈ ਜਿਸ ਦਾ ਮੈਂ ਧਿਆਨ ਧਰਾਂ। ਮਹਾਰਾਜ ਕਹਿੰਦੇ, ਕਿਹੜਾ ਰੂਪ ਆ ਜਿਹੜੇ ਮੈਂ ਤੇਰੇ ਰੂਪ ਦਾ ਧਿਆਨ ਧਰਾਂ? ਤੇਰੇ ਤਾਂ ਰੂਪ ਅਨੇਕ ਅਨੰਤ, ਇਸ ਤਰ੍ਹਾਂ ਹੀ ਆ ਨਾਮ ਅਨੇਕ ਅਨੰਤ। ਜਿੰਨੇ ਵੀ ਜੀਵ ਨੇ 84 ਲੱਖ ਆਪਾਂ ਗਿਣੀ ਆ ਕਹਿੰਦੇ ਆ, ਪਰ ਉਹਦਾ ਅਕਾਲ ਪੁਰਖ ਵਾਹਿਗੁਰੂ ਹੀ ਜਾਣਦਾ ਨਾ ਕਿੰਨੀਆਂ ਜੂਨਾਂ ਨੇ। ਆਪ ਦਾ ਉਹਦਾ ਕੋਈ ਖਾਸ ਰੂਪ ਨਹੀਂ ਹੈ, ਨਿਰੰਕਾਰ ਹੈ। ਮਹਾਰਾਜ, ਮੈਂ ਕਿਹੜੇ ਰੂਪ ਦਾ ਧਿਆਨ ਧਰ ਕੇ ਤੈਨੂੰ ਯਾਦ ਕਰਾਂ? ਅੱਗੇ ਦੱਸਣਗੇ ਸਤਿਗੁਰੂ, ਕਵਨ ਜੋਗ ਕਾਇਆ ਲੈ ਸਾਧੂ। ਹੇ ਪ੍ਰਭੂ, ਮੈਨੂੰ ਸਮਝ ਨਹੀਂ ਕਿ ਜੋਗ ਦਾ ਉਹ ਕਿਹੜਾ ਸਾਧਨ ਹੈ ਜਿਸ ਨਾਲ ਮੈਂ ਆਪਣੇ ਸਰੀਰ ਨੂੰ ਵੱਸ ਵਿੱਚ ਲਿਆਵਾਂ ਤੇ ਤੈਨੂੰ ਪ੍ਰਸੰਨ ਕਰਾਂ। ਮੇਰੀ ਸਮਝੋਂ ਬਾਹਰ ਆ, ਤੁਸੀਂ ਕਿਰਪਾ ਕਰੋ, ਮੈਨੂੰ ਸਮਝਾਉਣਾ ਕਰੋ ਜੀ। ਕਵਨ ਗੁਣ ਜੋ ਤੁਝ ਲੈ ਗਾਵਾਂ। ਕਿਹੜੇ ਗੁਣ ਨੇ ਤੇਰੇ, ਤੇਰਾ ਗਾਇਨ ਕਰਾਂ, ਕਿਹੜੇ ਗੁਣ ਗਾਵਾਂ ਤੇਰੇ? ਅਖੀਰ ਵਿੱਚ ਦੱਸਣਗੇ ਸਤਿਗੁਰੂ, ਹੇ ਪਾਰਬ੍ਰਹਮ ਪ੍ਰਭੂ, ਤੇਰੇ ਬੇਅੰਤ ਗੁਣ ਹਨ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਤੇਰਾ ਕਿਹੜਾ ਗੁਣ ਲੈ ਕੇ ਤੇਰੀ ਸਿਫਤ ਸਲਾਹ ਕਰਾਂ। ਕਵਨ ਬੋਲ ਪਾਰ ਬ੍ਰਹਮ ਰਿਝਾਊ। ਰਹਾਉ ਵਾਲਾ ਬੰਦ ਆ। ਮਹਾਰਾਜ ਕਹਿੰਦੇ, ਉਹ ਕਿਹੜੇ ਬੋਲ ਬੋਲਾਂ ਮੈਂ ਜਿਨ੍ਹਾਂ ਨਾਲ ਤੂੰ ਪ੍ਰਸੰਨ ਹੋਵੇਂ ਮੇਰੇ ਤੇ, ਤੂੰ ਖੁਸ਼ ਹੋਵੇਂ? ਤੇਰੇ ਕਿਹੜੇ ਬੋਲ ਹਨ ਕਿ ਮੈਂ ਤੈਨੂੰ ਪ੍ਰਸੰਨ ਕਰਾਂ? ਕਵਨ ਸੋ ਪੂਜਾ ਤੇਰੀ ਕਰੂੰ। ਕਿਹੜੀ ਪੂਜਾ ਕਰਾਂ ਤੇਰਾ ਮਹਾਰਾਜ, ਤੇਰੀ ਕਿਹੜੀ ਪੂਜਾ ਕਰਾਂ ਮਹਾਰਾਜ ਸੱਚੇ ਪਾਤਸ਼ਾਹ? ਸਤਿਗੁਰੂ ਦੱਸਦੇ ਨੇ, ਹੇ ਪਾਰਬ੍ਰਹਮ, ਮੈਂ ਤੇਰੀ ਕਿਹੜੀ ਪੂਜਾ ਕਰਾਂ ਜਿਸ ਨਾਲ ਤੂੰ ਪ੍ਰਸੰਨ ਹੋ ਸਕੇ? ਕਵਨ ਸੋ ਬਿਧ ਜਿਤ ਭਵਜਲ ਤਰੂੰ। ਉਹ ਕਿਹੜੀ ਵਿਧੀ ਹੈ, ਉਹ ਕਿਹੜਾ ਤਰੀਕਾ ਹੈ ਜਿਸ ਦੀ ਰਾਹੀਂ ਮੈਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵਾਂ? ਕਵਨ ਤਪ ਜਿਤ ਤਪੀਆ ਹੋਏ। ਕਿਹੜਾ ਜਪ ਤਪ ਆ ਉਹ, ਕਿਹੜਾ ਤਪ ਆ ਜਿਹਦੇ ਨਾਲ ਮੈਂ ਤਪੀਆ ਅਖਵਾ ਸਕਾਂ? ਉਹ ਕਿਹੜਾ ਤਪ ਸਾਧਨ ਹੈ ਜਿਸ ਨਾਲ ਮਨੁੱਖ ਕਾਮਯਾਬ ਤਪਸਵੀ ਅਖਵਾ ਸਕਦਾ ਹੈ ਤੇ ਮੈਨੂੰ ਖੁਸ਼ ਕਰ ਸਕਦਾ ਹੈ? ਕਿਹੜਾ ਤਪ ਆ ਉਹ ਜਿਹਦੇ ਨਾਲ ਮੈਂ ਖੁਸ਼ ਹੋਵਾਂ ਵੀ ਮੈਨੂੰ ਪ੍ਰਭੂ ਪਰਮਾਤਮਾ ਮਿਲ ਗਿਆ? ਮਹਾਰਾਜ ਸਮਝਾਉਣਾ ਕਰਦੇ ਨੇ, ਕਵਨ ਸੋ ਨਾਮ ਹਉਮੈ ਮਲ ਖੋਏ। ਹੇ ਸੱਚੇ ਸਤਿਗੁਰੂ, ਕਿਹੜਾ ਤੇਰਾ ਨਾਮ ਜਪਾਂ ਮੈਂ ਜਿਹਦੇ ਨਾਲ ਮੇਰੀ ਹਉਮੈ ਮੈਲ ਉਤਰ ਜੇ? ਹਉਮੈ ਦੀ ਮੈਲ ਹੀ ਜ਼ਿਆਦਾ ਚਿੰਬੜੀ ਹੋਈ ਆ ਨਾ ਇਨਸਾਨ ਨੂੰ। ਹਉਮੈ ਦੇ ਵਿੱਚ ਹੀ ਸੰਸਾਰ ਦੇ ਵਿੱਚ ਵਿਚਰਦਾ। ਨਾਮ ਜਪਣ ਵਾਲਿਆਂ ਨੂੰ ਵੀ ਹਉਮੈ ਆ ਵੀ ਮੈਂ ਇੰਨਾ ਨਾਮ ਜਪਦਾ। ਪੰਜ ਬਾਣੀਆਂ ਪੜ੍ਹਨ ਵਾਲਾ ਕਹਿੰਦਾ ਮੈਂ ਪੰਜ ਬਾਣੀਆਂ ਪੜ੍ਹਦਾ, ਇਹ ਵੀ ਇੱਕ ਹਉਮੈ ਹੀ ਆ। ਧਿਆਨ ਦੇਣਾ, ਇਹ ਨਹੀਂ ਹੈ ਵੀ ਹੋਰ ਪਾਸੇ ਤਾਂ ਹਉਮੈ ਹੈਗੀ ਹੈਗੀ ਆ, ਇਹ ਵੀ ਸਾਨੂੰ ਹਉਮੈ ਹੋ ਜਾਂਦੀ ਆ ਵੀ ਮੈਂ ਤਾਂ ਪੰਜ ਬਾਣੀਆਂ ਦਾ ਰੋਜ਼ ਪਾਠ ਕਰਦਾ ਜੀ, ਨਾਲ ਸੁਖਮਨੀ ਸਾਹਿਬ ਵੀ ਕਰ ਲੈਂਦਾ, ਸ਼ਬਦ ਹਜ਼ਾਰੇ ਵੀ ਕਰਦਾ, ਫਿਰ ਮੈਂ ਸਹਿਜ ਪਾਠ ਵੀ ਕਰ ਲੈਂਦਾ, ਇਹ ਵੀ ਹਉਮੈ ਹੀ ਆ। ਛੱਡ ਹਉਮੈ ਮਹਾਰਾਜ ਕਹਿੰਦੇ, ਤੈਨੂੰ ਦੱਸਦੇ ਨੇ ਅੱਗੇ ਮਹਾਰਾਜ, ਉਹ ਕਿਹੜਾ ਨਾਮ ਹੈ ਜਿਸ ਦਾ ਜਾਪ ਕਰਕੇ ਮਨੁੱਖ ਆਪਣੇ ਅੰਦਰੋਂ ਹਉਮੈ ਦੀ ਮੈਲ ਦੂਰ ਕਰ ਸਕਦਾ ਹੈ? ਦੱਸਦੇ ਨੇ ਸਤਿਗੁਰੂ ਅੱਗੇ, ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ। ਮਹਾਰਾਜ ਕਹਿੰਦੇ ਨਾ, ਚੰਗੇ ਗੁਣ ਇਕੱਠੇ ਕਰ, ਚੰਗੇ ਗੁਣਾਂ ਦਾ ਧਾਰਨੀ ਹੋ ਜਾ, ਚੰਗੇ ਗੁਣ ਕਰ, ਸੰਸਾਰ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ। ਸਤਿਗੁਰੂ ਸਮਝਾਉਣਾ ਕਰਦੇ ਨੇ, ਹੇ ਮਨੁੱਖ, ਨਿਰੇ ਆਪਣੇ ਉਦਮ ਦੇ ਆਸਰੇ ਪ੍ਰਭੂ ਨੂੰ ਪ੍ਰਸੰਨ ਨਹੀਂ ਕਰ ਸਕਦਾ। ਉਸੇ ਮਨੁੱਖ ਦੇ ਗਾਏ ਹੋਏ ਗੁਣ, ਕੀਤੀ ਹੋਈ ਪੂਜਾ, ਗਿਆਨ ਤੇ ਜੋੜੀ ਹੋਈ ਸੁਰਤ ਆਦਿਕ ਦੀ ਸਾਰੀ ਮਿਹਨਤ ਸਫਲ ਹੁੰਦੀ ਹੈ। ਮਹਾਰਾਜ ਕਹਿੰਦੇ, ਜੇ ਤੂੰ ਸੁਰਤ ਜੋੜ ਲਵੇਂ ਪ੍ਰਭੂ ਪਰਮਾਤਮਾ ਦੇ ਨਾਲ, ਜਿਵੇਂ ਗੁਰਬਾਣੀ ਵਿੱਚ ਪੰਕਤੀਆਂ ਹੋਰ ਵੀ ਆਉਂਦੀਆਂ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ, ਆਪ ਦਾ ਕਾਰੋ ਵਿਹਾਰ ਕਰਦਾ ਹੋਇਆ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਚਿੱਤ ਜੋੜ ਕੇ ਰੱਖ। ਪ੍ਰਭੂ ਨੂੰ ਪ੍ਰਸੰਨ ਆਪਣੇ ਤਰੀਕੇ ਦੇ ਨਾਲ ਤੂੰ ਜੀਵਨ ਨੂੰ ਬਸਰ ਕਰਦਾ, ਨਹੀਂ ਹੋ ਸਕਦਾ। ਜਿਵੇਂ ਕਿ ਆਪਣਾ ਤਰੀਕਾ ਕੀ ਆ ਬਈ ਮੂਰਤੀ ਪੂਜਾ ਵੀ ਕਰਨੀ ਆ, ਕਬਰਾਂ 'ਤੇ ਜਾਣ ਵਾਲੇ ਵੀਰ ਕਬਰਾਂ 'ਤੇ ਜਾ ਕੇ ਆਪਦੀ ਸ਼ਰਧਾ ਭਾਵਨਾ ਰੱਖਦੇ ਨੇ। ਪਰ ਸਤਿਗੁਰਾਂ ਨੇ ਇੱਥੇ ਇਹੀ ਸਮਝਾਇਆ ਬਈ ਮਨੁੱਖ ਨਿਰੇ ਆਪਣੇ ਉੱਦਮ ਦੇ ਆਸਰੇ ਪ੍ਰਭੂ ਨੂੰ ਪ੍ਰਸੰਨ ਨਹੀਂ ਕਰ ਸਕਦਾ। ਪ੍ਰਸੰਨ ਕਦੋਂ ਹੋਏਗਾ? ਉਸੇ ਮਨੁੱਖ ਦੇ ਗਾਏ ਹੋਏ ਗੁਣ, ਕੀਤੀ ਹੋਈ ਪੂਜਾ, ਗਿਆਨ ਤੇ ਜੋੜੀ ਹੋਈ ਸੁਰਤ ਆਦਿਕ ਦੀ ਸਾਰੀ ਮਿਹਨਤ ਸਫਲ ਹੁੰਦੀ ਹੈ। ਇੱਕੋ ਤੇ ਟੇਕ ਰੱਖ ਭਾਈ, ਅਸਲ ਵਿੱਚ ਜਿਹੜਾ ਇਹਦਾ ਭਾਵ ਅਰਥ ਹੈ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ, ਦੁਨੀਆ ਦੇ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ ਕਰ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜਿਸ ਕਰ ਕਿਰਪਾ ਸਤਿਗੁਰ ਮਿਲੇ ਦਿਆਲ। ਜਿਸ ਉੱਤੇ ਦਿਆਲ ਹੋ ਕੇ ਕਿਰਪਾ ਕਰਕੇ ਗੁਰੂ ਮਿਲਦਾ ਹੈ, ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ। ਮਹਾਰਾਜ ਕਹਿੰਦੇ, ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ। ਇਹਨਾਂ ਗੁਣਾਂ ਕਰਕੇ ਪ੍ਰਭੂ ਪਰਮਾਤਮਾ ਜਾਣਿਆ ਜਾ ਸਕਦਾ। ਕਰਮ ਕਾਂਡ ਕਰਕੇ ਜਾਂ ਆਪਣੀ ਮਰਜ਼ੀ ਨਾਲ ਜੀਵਨ ਬਸਰ ਕਰਕੇ ਨਹੀਂ ਪ੍ਰਭੂ ਪਰਮਾਤਮਾ ਖੁਸ਼ ਹੋਏਗਾ। ਅੱਗੇ ਸਮਝਾਉਣਾ ਕਰਦੇ ਨੇ ਮਹਾਰਾਜ, ਉਸੇ ਦੀ ਹੀ ਕੀਤੀ ਹੋਈ ਸਿਫਤ ਸਲਾਹ ਪ੍ਰਭੂ ਪਰਮਾਤਮਾ ਦੀ ਪ੍ਰਵਾਨ ਹੈ। ਉਸੇ ਨੇ ਹੀ ਪ੍ਰਭੂ ਨਾਲ ਜਾਣ ਪਛਾਣ ਪਾਈ ਹੈ। ਜਿਹਦੀ ਤੂੰ ਸਿਫਤ ਸਲਾਹ ਕਰਦਾ। ਆਪਾਂ ਹੁਣ ਜੇ ਇੱਕ ਮੰਨੀਏ, ਮੰਨ ਲਈਏ, ਹੁਣ ਪੂਰੀ ਤਰ੍ਹਾਂ ਮੰਨ ਲਓ ਵੀ ਆਪਾਂ ਗੁਰੂ ਦੀ ਸਿਫਤ ਸਲਾਹ ਕਰਦੇ ਹਾਂ, ਗੁਰਬਾਣੀ ਪੜ੍ਹਦੇ ਸੁਣਦੇ ਹਾਂ। ਗੁਰੂ ਦੀ ਕੀਤੀ ਹੋਈ ਸਿਫਤ ਸਲਾਹ ਪ੍ਰਭੂ ਪਰਮਾਤਮਾ ਨਾਲ ਜੋੜੇਗੀ ਤੇ ਪ੍ਰਭੂ ਪਰਮਾਤਮਾ ਨੇ ਹੀ ਕਿਰਪਾ ਕਰਕੇ ਤੈਨੂੰ ਗੁਰਬਾਣੀ ਨਾਲ ਜੋੜਿਆ ਹੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜਿਸ ਕੀ ਮਾਨ ਲਏ ਸੁਖ ਦਾਤਾ। ਜਿਸ ਨੂੰ ਗੁਰੂ ਮਿਲਿਆ ਹੈ ਤੇ ਜਿਸ ਦੀ ਅਰਦਾਸ ਸਾਰੇ ਸੁੱਖ ਦੇਣ ਵਾਲਾ ਪਰਮਾਤਮਾ ਮੰਨ ਲੈਂਦਾ ਹੈ। ਫਿਰ ਉਸ ਭਗਤ ਪਿਆਰਿਆਂ ਦੀ, ਉਸ ਗੁਰਸਿੱਖ ਪਿਆਰਿਆਂ ਦੀ ਜਦੋਂ ਪ੍ਰਭੂ ਪਰਮਾਤਮਾ ਸੁਣਦਾ ਨਾ, ਮੰਨਦਾ। ਕਿਹਦੀ ਮੰਨਦਾ? ਜਿਹੜੇ ਉਹਦੀ ਬੰਦਗੀ ਕਰਦੇ ਨੇ, ਜਿਹੜੇ ਉਹਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ। ਆਮ ਨਹੀਂ ਆਪਾਂ ਕਹਿੰਦੇ ਮੇਰੀ ਤਾਂ ਰੱਬ ਨਾਲ ਸਿੱਧੀ ਹੋਟਲਾਈਨ ਆ, ਵੀ ਸਿੱਧੀ ਗੱਲਬਾਤ ਆ। ਜੇ ਭਾਈ ਤੇਰੀ ਸਿੱਧੀ ਗੱਲਬਾਤ ਆ ਨਾ, ਤੇ ਫੇਰ ਤੈਨੂੰ ਦੁਨੀਆ ਦੇ ਕੋਈ ਵਹਿਮ ਭਰਮ, ਕਰਮ ਕਾਂਡ, ਕੋਈ ਚਿੰਤਾਵਾਂ, ਝੋਰੇ ਤੇਰੇ ਨੇੜੇ ਨਹੀਂ ਫਰਕ ਸਕਦੇ।
ਅਗਲੇ ਸ਼ਬਦ 'ਚ ਸਤਿਗੁਰੂ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ, ਆਪਨ ਤਨ ਨਹੀਂ ਜਾ ਕੋ ਗਰਬਾ। ਹੇ ਭਾਈ, ਇਹ ਸਰੀਰ ਜਿਸ ਦਾ ਤੂੰ ਮਾਣ ਕਰਦਾ ਹੈ, ਸਦਾ ਲਈ ਆਪਣਾ ਨਹੀਂ ਹੈ। ਐਵੇਂ ਨਾ ਮਾਣ ਜਿਹਾ ਚੱਕੀ ਫਿਰ, ਇਹ ਸਦਾ ਲਈ ਨਹੀਂ ਤੇਰਾ ਰਹਿਣਾ। ਇੱਕ ਦਿਨ ਇਹਦਾ ਵਿਛੋੜਾ ਹੋ ਜਾਣਾ ਜੀਵ ਆਤਮਾ ਦਾ ਤੇ ਇਸ ਸਰੀਰ ਦਾ। ਰਾਜ ਮਿਲਖ ਨਹੀਂ ਆਪਨ ਦਰਬਾ। ਰਾਜ, ਭੋਇੰ, ਜ਼ਮੀਨ, ਧਨ ਪਦਾਰਥ, ਇਹ ਵੀ ਸਦਾ ਲਈ ਆਪਣੇ ਨਹੀਂ ਹਨ। ਤੈਨੂੰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਇਹ ਸੁੱਖ ਸਹੂਲਤਾਂ ਮਿਲੀਆਂ ਨੇ, ਇਹਨਾਂ ਦਾ ਆਨੰਦ ਮਾਣਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ ਭਾਈ। ਮਹਾਰਾਜ ਕਹਿਣਾ ਕਰਦੇ ਨੇ, ਆਪਨ ਨਹੀਂ ਕਾ ਕੋ ਲਪਟਾਇਓ। ਹੇ ਭਾਈ, ਤੂੰ ਕਿਸ ਕਿਸ ਨਾਲ ਮੋਹ ਕਰ ਰਿਹਾ ਹੈ? ਇਹਨਾਂ ਵਿੱਚੋਂ ਕੋਈ ਵੀ ਸਦਾ ਲਈ ਤੇਰਾ ਆਪਣਾ ਨਹੀਂ ਹੈ। ਮੋਹ ਜਾਲ 'ਚ ਹੀ ਫਸਿਆ ਨਾ, ਤੇਰਾ ਸਦਾ ਲਈ ਆਪਣਾ ਨਹੀਂ ਹੈ। ਸੰਸਾਰੀ ਜਿਹੜੇ ਪਦਾਰਥ ਨੇ, ਸੁੱਖ ਸਹੂਲਤਾਂ ਨੇ, ਘਰ ਪਰਿਵਾਰ ਆ, ਦੋਹਤੇ ਪੋਤਰੇ ਆ, ਸਦਾ ਲਈ ਨਹੀਂ ਤੂੰ ਇਹਨਾਂ ਦਾ ਆਨੰਦ ਮਾਣ ਸਕਦਾ, ਕਿਉਂਕਿ ਇੱਕ ਦਿਨ ਛੱਡ ਕੇ ਜਾਣਾ। ਆਪਨ ਨਾਮ ਸਤਿਗੁਰ ਤੇ ਪਾਇਓ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ, ਸਦਾ ਲਈ ਆਪਣਾ ਬਣੇ ਰਹਿਣ ਵਾਲਾ ਪ੍ਰਮਾਤਮਾ ਦਾ ਨਾਮ ਹੀ ਹੈ, ਜੋ ਗੁਰੂ ਪਾਸੋਂ ਮਿਲਦਾ ਹੈ, ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਪ੍ਰਾਪਤ ਹੁੰਦਾ। ਗੁਰੂ ਦਾਤ ਇਹੀ ਦਿੰਦਾ ਨਾਮ ਦੀ। ਸੁਤ ਬਨਤਾ ਆਪਨ ਨਹੀਂ ਭਾਈ। ਸੁਤ ਮੈਨੇ ਧੀਆਂ ਪੁੱਤਰ ਤੇ ਬਨਤਾ ਜੀਵਨ ਸਾਥੀ ਤੇ ਸਕੇ ਭਰਾ। ਮਹਾਰਾਜ ਕਹਿੰਦੇ, ਪੁੱਤਰ, ਇਸਤਰੀ, ਭਰਾ, ਇਹਨਾਂ ਵਿੱਚੋਂ ਕੋਈ ਆਪਣਾ ਨਹੀਂ ਹੈ। ਇਹ ਤੈਨੂੰ ਖੇਡਾਂ ਮਿਲੀਆਂ ਨੇ। ਇਨਸਾਨ ਕਿਸੇ ਮੰਜ਼ਲ ਤੇ ਚੱਲ ਰਿਹਾ, ਕੋਈ ਇਹਨੇ ਮੰਜ਼ਲ ਪ੍ਰਾਪਤ ਕਰਨੀ ਆ, ਪੈਂਡੇ ਤੇ ਚੱਲ ਰਿਹਾ। ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਰਹੇ, ਉਸ ਮੰਜ਼ਲ ਤੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਤੈਨੂੰ ਇਹਦੀ ਪ੍ਰਾਪਤੀ ਹੋ ਜੇ, ਇੱਕ ਮਿੱਕ ਹੋ ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਲ। ਸੋ ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਸਤਿਗੁਰੂ ਕਹਿਣਾ ਕਰਦੇ ਨੇ।